ਇਹ ਇਹ ਜਿਹੜੀ ਮਸ਼ੀਨ ਆ, ਇਹ ਕੀ ਵਰਕ ਕਰਦੀ, ਇਹਦਾ ਕੰਮ ਕੀ ਹੈ ਜੀ?
ਇਹ ਨਵੀਂ ਟੈਕਨੋਲੋਜੀ ਦੀ ਹੈ ਜੀ। ਇਹ ਜਿੱਦਾਂ ਹੁਣ ਗੱਡੀ ਦੀ ਕੋਡਿੰਗ ਕਰਨੀ, ਜਿੱਦਾਂ ਕੋਈ ਆਈ ਟਵੰਟੀ ਆ ਗਈ, ਗੱਡੀ ਦੇ ਇੰਜੈਕਟਰ ਆ ਜਿਹੜਾ ਡੈਲਫੀ ਦੇ ਆ ਗਏ, ਉਹ ਕੋਡ ਕਰਨੇ ਆ, ਉਹ ਸਾਰੀ ਇਹਦੇ ਵਿੱਚ ਕੋਡਿੰਗ ਕੂਡਿੰਗ ਵਗੈਰਾ ਸਾਰੀ ਕਰਦੀ ਹੈ ਜੀ।
ਅੱਛਾ ਜੀ। ਅੱਛਾ ਜੀ। ਹਾਂਜੀ।
ਨਵੇਂ ਜਿੱਦਾਂ ਟਰੱਕਾਂ ਦੇ ਪੰਪ ਆ ਗਏ, ਲੇਟੈਸਟ ਆ ਗਈ ਟੈਕਨੋਲੋਜੀ, ਉਹ ਸਾਰੀ ਫਿਰ ਇਹ ਵਾਈਫਾਈ ਨਾਲ ਕੰਟੈਕਟ ਆ ਜੀ।
ਠੀਕ।
ਜਦੋਂ ਕੋਈ ਨਵੀਂ ਕੋਈ ਚੀਜ਼ ਆ ਗਈ ਤਾਂ ਅਸੀਂ ਵਾਈਫਾਈ ਨਾਲ ਇਹਨੂੰ ਕੰਟੈਕਟ ਕਰਕੇ ਫਿਰ ਉਹਦਾ ਕੰਮ ਕਰ ਸਕਦੇ ਹਾਂ ਇੰਜੈਕਟਰ ਦਾ ਜੀ। ਕੋਈ ਵੀ ਨਵੀਂ ਕੰਪਿਊਟਰ ਵਾਲਾ ਇਹ ਸਾਰਾ ਇਹਦੇ ਵਿੱਚ ਸਿਸਟਮ ਲੱਗਿਆ।
ਅੱਛਾ, ਇੱਕ ਇਹ ਇੱਕ ਕੰਪਿਊਟਰ ਆਈ ਆ। ਆ ਜਿਹੜਾ ਤੇਲ ਵਾਲਾ ਕੈਮਰਾ ਇੱਧਰ ਲਿਆਇਓ ਜਿਹੜਾ, ਇੱਧਰ ਲਿਆਇਓ। ਇਹ ਕੀ ਸਿਸਟਮ ਆ ਭਾਜੀ ਆ ਤੇਲ ਵਾਲਾ?
ਇਹ ਤੇਲ ਜਿੱਦਾਂ ਹੁਣ ਆਪਣੇ ਇੰਜੈਕਟਰ ਦਾ ਤੇਲ ਦੇਖਣਾ ਜੀ ਵੀ ਉਹਦੀ ਰਿਟਰਨ ਕਿੰਨੀ ਆ, ਮੇਨ ਕਿੰਨੀ ਆ ਜੀ, ਉਹ ਫਿਰ ਚੈੱਕ ਕਰਦੇ ਆ। ਜਿੱਦਾਂ ਪੰਪ ਦਾ ਵੀ ਮੈਨੂਅਲ 'ਚ ਵੀ ਚੱਲਦੀ ਆ ਤੇ ਆਪਾਂ
ਜਿਹੜਾ ਉਦਾਂ ਦਾ ਲੱਗਦਾ ਮੈਨੂੰ ਜਿੱਦਾਂ ਡੈਰੀਆਂ 'ਚ ਨਹੀਂ ਹੁੰਦੇ ਉਹ, ਉਦਾਂ ਦੀ ਚੀਜ਼।
ਫਲੋ ਮੀਟਰ ਵਾਲਾ ਵੀ। ਹਾਂਜੀ ਹਾਂਜੀ ਹਾਂਜੀ, ਉੱਦਾਂ ਦਾ ਹੀ ਆ। ਜਾਣੀ ਕਿ ਇਹਦੇ ਵਿੱਚ ਆਪਣਾ ਫਲੋ ਮੀਟਰ ਤੇ ਵੀ ਕਰ ਸਕਦੇ ਹਾਂ ਤੇ ਰੀਡਿੰਗ ਆਪਾਂ ਇਹਦੇ ਵਿੱਚ ਕੰਪਿਊਟਰ 'ਚ ਵੀ ਲੈ ਸਕਦੇ ਹਾਂ। ਤੇ ਇਹਦੇ ਵਿੱਚ ਜਿੱਦਾਂ ਆਪਾਂ ਸ਼ੀਸ਼ਿਆਂ 'ਚ ਦੇਖਦੇ ਹੁੰਦੇ ਕਿ ਦੁੱਧ ਆਪਾਂ ਚੈੱਕ ਕਰਦੇ ਹੁੰਦੇ ਤੇ ਉਹ ਦੋਏ ਕੰਮ ਕਰਦੀ ਹੈ ਜੀ।
ਅੱਛਾ ਜੀ।
ਟੂ ਇਨ ਵਨ, ਯਾਨੀ ਸਾਰੇ ਚੀਜ਼ ਦਾ ਉਹ ਆ। ਜੇ ਤੁਸੀਂ ਮੈਨੂਅਲ 'ਚ ਲੈਣੀ ਚਾਹੁੰਦੇ ਆ ਤਾਂ ਇਹਨੂੰ ਰੀਡਿੰਗ ਇਹਦੇ ਵਿੱਚ ਵੀ ਲੈ ਸਕਦੇ ਆ ਤੇ ਇਹਦੇ ਵਿੱਚ ਗਲਾਸੀਆਂ 'ਚ ਵੀ ਰੀਡਿੰਗ ਆ ਸਕਦੀ ਕੰਪਿਊਟਰ 'ਚ ਦੋਏ।
ਅੱਜ ਅਸੀਂ ਐਸੀ ਇੱਕ ਸ਼ਾਪ ਤੇ ਆਏ ਆ, ਮੈਨੂੰ ਕੁਦਰਤੀ ਕੰਮ ਪੈ ਗਿਆ ਇਹਨਾਂ ਨਾਲ। ਮੇਰੀ ਗੱਡੀ 'ਚ ਥੋੜਾ ਜਿਹਾ ਜਿੱਦਾਂ ਮਤਲਬ ਕਿ ਤਾਂ ਨੁਕਸ ਸੀਗਾ ਤੇ ਮੈਂ ਭਾਜੀ ਕੋਲ ਦਿਖਾਉਣ ਆਇਆ। ਤੁਸੀਂ ਮੰਨੋ ਕਿ ਕੰਮ ਥੋੜਾ ਜਿਹਾ ਸੀ, ਆਪਾਂ ਕਿਸੇ ਕੋਲ ਜਾਂਦੇ ਆ, ਤੁਹਾਡਾ ਦਸ ਰੁਪਏ ਦਾ ਕੰਮ ਹੁੰਦਾ, ਤੁਹਾਨੂੰ ਉਲਝਾ ਕੇ ਉਹ ਪਾ ਲਓ, ਆਹ ਪਾ ਲਓ, ਇਹ ਪਾ ਲਓ, ਇਹ ਪਾ ਲਓ, ਹਨਾ। ਆਪਾਂ ਐਦਾਂ ਦੀਆਂ ਚੀਜ਼ਾਂ ਤੋਂ ਬਚਾਇਆ ਭਾਜੀ ਨੇ ਮੈਨੂੰ। ਆਏ ਆਪਾਂ, ਭਾਜੀ ਨੇ ਬਸ ਆਪਣਾ ਮਾੜਾ ਸਕੈਨ ਲਾਇਆ ਤੇ ਸਿੱਧਾ ਦੱਸਿਆ ਵੀ ਆਹ ਸਾਡੇ ਕੋਲ ਚੰਡੀਗੜ੍ਹ, ਮੋਹਾਲੀ ਸਾਰਾ ਹੀ ਇੱਥੇ ਆਉਂਦਾ। ਇਹ ਅੱਡੇ ਦਾ ਨਾਮ ਆ ਮਰਿੰਡਾ, ਹਨਾ? ਇਹ ਮਰਿੰਡਾ ਦਾ ਵੈਸੇ ਬਹੁਤ ਕਾਫੀ ਮਸ਼ਹੂਰ ਆ ਮਰਿੰਡਾ। ਤੇ ਮਾੜੀ ਲੋਕੇਸ਼ਨ ਦੱਸ ਦਿਓ ਕਿੱਥੇ ਕਾ ਹੈ ਆਪਣੀ ਇਹ ਸ਼ੋਪ।
ਆਪਣੀ ਪੰਜਾਬ ਡੀਜ਼ਲ ਇੰਜੈਕਟਰ ਰਿਪੇਅਰ ਜੀ, ਪ੍ਰਤਾਪ ਚੌਂਕ ਦੇ ਨੀਅਰ ਨੇੜੇ ਹੈ ਜੀ।
ਹਾਂ ਹਾਂ, ਬਿਲਕੁਲ। ਤੇ ਆਪਾਂ ਆਹ ਮੈਨੂੰ ਦੁਬਾਰਾ ਇੱਕ ਵਾਰੀ ਹੁਣ ਮੈਨੂੰ ਭਾਜੀ ਆਹ ਮਸ਼ੀਨ ਬਾਰੇ ਸਮਝਾਇਓ ਜਰਾ।
ਇਹ ਮਸ਼ੀਨ ਇੱਦਾਂ ਦੀ ਸਰ, ਇਹ ਜਿੱਦਾਂ ਵੀ ਹੁਣ ਇੰਜੈਕਟਰ ਆਪਣੇ ਕੋਲ ਕੋਈ ਆਉਂਦਾ ਸਾਡੇ ਕੋਲ, ਉਹ ਇੰਜੈਕਟਰ ਅਸੀਂ ਉਹਦੇ ਮਸ਼ੀਨ ਤੇ ਲਾ ਕੇ ਪਹਿਲਾਂ ਉਹਦੀ ਚੈੱਕ ਕਰਨ ਵਗੈਰਾ ਚੈੱਕ ਕਰਨੀ ਹੁੰਦੀ ਆ ਵੀ ਗੱਡੀ ਜਦੋਂ ਸਟਾਰਟ ਨਹੀਂ ਹੁੰਦੀ, ਫਿਰ ਅਸੀਂ ਸਭ ਤੋਂ ਪਹਿਲਾਂ ਇਹਦੇ ਪਰ ਇੰਜੈਕਟਰ ਲਾਉਂਦੇ ਹਾਂ।
ਅੱਛਾ ਜੀ। ਠੀਕ ਹੈ ਜੀ। ਅੱਛਾ, ਇਹ ਜਿਹੜਾ ਸਿਸਟਮ ਹੈ ਇੱਕ ਗੱਡੀ ਦਾ ਇੰਜਣ ਬਣ ਗਿਆ ਹਨਾ?
ਇੰਜਨ ਬਣ ਗਿਆ, ਹਾਂਜੀ ਬਿਲਕੁਲ ਜੀ।
ਇਹ ਇੰਜਣ ਬਣਾਇਆ। ਅੱਛਾ, ਇਹ ਇਹਨਾਂ ਦੇ ਤੋਂ।
ਤੇ ਈ ਸੀ ਐਮ ਦਾ ਕੰਮ ਇੱਧਰ ਕਰਦਾ ਜੀ, ਜੋ ਤੁਹਾਡੇ ਇਹਦੇ ਕੰਪਿਊਟਰ ਪਰ ਪਤਾ ਲੱਗਣਾ ਵੀ ਇਹਦਾ ਬਾਰ ਕਿੰਨੇ ਬਣ ਰਹੇ ਨੇ ਜੀ, ਸਾਰਾ ਕੁਝ।
ਅੱਛਾ ਜੀ। ਅੱਛਾ ਜੀ।
ਇਹਨੇ ਗੱਡੀ ਵੀ ਸਟਾਰਟ ਕਰਦੇ ਨਹੀਂ ਹੋ ਰਹੀ, ਇਹਦੇ ਵਿੱਚ ਆਪਾਂ ਨੇ ਗਲਾਸੀਆਂ ਦੇ ਵਿੱਚ ਇਹਨਾਂ ਦੀ ਵਾਪਸੀ ਵਗੈਰਾ ਪਤਾ ਲੱਗਦੀ ਹੈ ਜੀ।
ਹਾਂ, ਠੀਕ। ਅੱਛਾ, ਇਹਦੇ ਵਿੱਚ ਤੁਸੀਂ ਆ ਜਿਹੜੀਆਂ ਗਲਾਸੀਆਂ ਆ, ਇਹਦੇ ਵਿੱਚ ਕੋਈ ਤੇਲ ਦੀ ਪਰਸੈਂਟੇਜ ਦੇਖਦੇ ਜਾਂ ਕੁਆਲਿਟੀ ਦੇਖਦੇ ਤੇਲ ਦੀ?
ਹਾਂਜੀ, ਪਰਸੈਂਟੇਜ ਦੇਖ ਨਹੀਂ, ਤੇਲ ਦੀ ਪਰਸੈਂਟੇਜ ਦੇਖਦੇ, ਜਿਵੇਂ ਹੁਣ ਤੇਲ ਦੀ ਡਿਲੀਵਰੀ ਕਿੰਨੀ ਆ, ਜੇ ਵੱਧ ਰੇਸ਼ੋ ਆ ਜੀ ਵਾਪਸੀ ਦੀ, ਫਿਰ ਗੱਡੀ ਨੇ ਸਟਾਰਟ ਔਖੀ ਹੋਣਾ, ਰਾਉਂਡ ਲੈ ਕੇ ਸਟਾਰਟ ਹੋਊਗੀ।
ਅੱਛਾ ਜੀ।
ਫਿਰ ਇਹਦੇ ਵਿੱਚ ਪਾਰਟਸ ਪੈਂਦੇ ਨੇ ਜੀ, ਫਿਰ ਉਹ ਪਾਰਟਸ ਪੈ ਕੇ ਰਿਪੇਅਰ ਪਾ ਕਰਕੇ ਨਵਾਂ ਪਾ ਕੇ ਫਿਰ ਆਪਾਂ ਦੁਬਾਰਾ ਇਸ ਨੂੰ ਮਸ਼ੀਨ ਤੇ ਲਾਉਂਦੇ ਆ, ਫਿਰ ਜਦ ਓਕੇ ਹੋ ਗਈ ਫਿਰ ਗੱਡੀ ਪਰ ਲਾਉਂਦੇ, ਫਿਰ ਗੱਡੀ ਓਕੇ ਹੋ ਜਾਂਦੀ ਆ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ, ਆ ਮਤਲਬ ਇਹ ਆ ਗੱਡੀ ਵਾਲਾ ਸਿਸਟਮ ਆ।
ਗੱਡੀ ਵਾਲਾ ਸਾਰਾ ਸਿਸਟਮ ਆ।
ਆ ਇੰਜੈਕਟਰ ਮੀਟਰ ਉਹ ਇਸ ਵੇਲੇ ਲੱਗਾ ਆ।
ਇਹ ਰੇਲ ਕਾਮਨ, ਹਾਈ ਕਾਮਨ ਰੇਲ ਹੋ ਗਈ ਜੀ, ਇਹ ਪੰਪ ਹੋ ਗਿਆ ਜੀ।
ਹਾਂ। ਅੱਛਾ ਜੀ।
ਜਿੱਦਾਂ ਕੋਈ ਗੱਡੀ ਦਾ ਪੰਪ ਕੰਮ ਨਹੀਂ ਕਰਦਾ।
ਇਹ ਕਿਸੇ ਦਾ ਲੱਗਾ ਹੋਇਆ ਆ ਹੁਣ?
ਇਹ ਫਿਲਹਾਲ ਕੋਈ ਮਸ਼ੀਨ ਦਾ ਹੀ ਹੈ ਜੀ। ਜੇ ਕਿਸੇ ਦਾ ਆਉਂਦਾ ਤਾਂ ਅਸੀਂ ਇਹਦੇ ਪਰ ਪੰਪ ਲਾ ਕੇ ਗੱਡੀ ਵਾਲਾ ਵੀ ਇਹਦੇ ਪਰ ਚੈੱਕ ਕਰਦੇ ਹਾਂ ਵੀ ਸਾਰਾ ਸਿਸਟਮ ਗੱਡੀ ਵਾਲਾ ਸੈਟਅਪ ਇਹਦੇ ਉੱਪਰ ਸਾਰਾ ਚੈੱਕ ਹੋ ਜਾਂਦਾ।
ਅੱਛਾ। ਅੱਛਾ ਜੀ। ਅੱਛਾ। ਅੱਛਾ ਜੀ।
ਜਿਹੜੀ ਕਾਮਨ ਰੇਲ ਵੀ ਹੋ ਜਾਣੀ ਆ, ਪੰਪ ਵੀ ਹੋ ਜਾਣਾ ਉਸ ਤੋਂ ਬਾਅਦ।
ਅੱਛਾ ਜੀ। ਇਹ ਪੰਜਾਬ 'ਚ ਤੁਹਾਨੂੰ ਕਿ ਅਹ, ਇੰਨੀ ਕੁ ਨੌਲੇਜ ਤਾਂ ਹੋਊਗੀ ਕਿ ਇਹ ਪੰਜਾਬ 'ਚ ਕਿੰਨੇ ਕੁ ਲੋਕਾਂ ਕੋਲ ਮਸ਼ੀਨਾਂ ਹੈ?
ਮਸ਼ੀਨਾਂ ਤਾਂ ਦੇਖੋ ਕਾਫੀ ਨੇ ਜੀ, ਬਾਕੀ ਹਰੇਕ ਬੰਦੇ ਦਾ ਦੇਖੋ ਆਪੋ ਆਪਣਾ ਨਜ਼ਰੀਆ ਹੈ ਵੀ ਕਿੱਦਾਂ ਹੈਗੀਆਂ ਨੇ ਜੀ, ਪਰ ਹਰੇਕ ਦਾ ਦੇਖੋ ਆਪੋ ਆਪਣਾ ਵੀ ਜਿਹੜੇ ਬੰਦੇ ਕੋਲ ਵਧੀਆ ਤੁਸੀਂ ਪਰਫਾਰਮੈਂਸ ਦਵੋਗੇ, ਗਾਹਕ ਨੂੰ ਵਧੀਆ ਕਰੋਗੇ, ਦੇਖੋ ਗਾਹਕ ਨੇ ਤਾਂ ਉੱਥੇ ਹੀ ਆਉਣਾ ਹੈ।
ਅੱਛਾ ਜੀ। ਅੱਛਾ, ਇਹ ਪੰਜਾਬ 'ਚ ਆਲਰੇਡੀ ਮਸ਼ੀਨਾਂ ਹੈਗੀਆਂ ਆ? ਅੱਛਾ। ਹਾਂਜੀ, ਹਾਂ ਹਾਂ, ਬਿਲਕੁਲ। ਹਾਂਜੀ ਹਾਂਜੀ, ਨਹੀਂ ਇਹ ਗੱਲ।
ਦੇਖੋ ਜੇ ਵਧੀਆ ਡੀਲ ਕਰੋਗੇ, ਸਹੀ ਅਗਲੇ ਨੂੰ ਰਿਪੋਰਟ ਕਰੋਗੇ ਤੁਸੀਂ, ਜਿੱਦਾਂ ਤੁਹਾਨੂੰ ਵਧੀਆ ਲੱਗਿਆ ਜੀ, ਤਾਂ ਤੁਸੀਂ ਹੁਣ ਉਹੀ ਆ ਵੀ ਹਰੇਕ ਗਾਹਕ ਦਾ ਵਧੀਆ ਲੱਗੂਗਾ ਤਾਂ ਆਪੇ ਪਹੁੰਚਦਾ ਜੀ।
ਹਾਂਜੀ ਹਾਂਜੀ। ਹਾਂ।
ਹੁਣ ਸਾਡੇ ਕੋਲ ਬਹੁਤ ਦੂਰੋਂ ਦੂਰੋਂ, ਮਨਾਲੀ ਕਿੱਥੇ ਹੈ ਜੀ, ਮਨਾਲੀ ਤੱਕ ਦੇ ਵੀ ਆਉਂਦੇ ਨੇ ਜੀ ਲੋਕ।
ਨਹੀਂ ਨਹੀਂ ਬਿਲਕੁਲ। ਹਾਂ। ਹਾਂ, ਮੇਰੇ ਮੇਰੀ ਗੱਡੀ 'ਚ ਐਸੀ ਪ੍ਰੋਬਲਮ ਸੀਗੀ ਕਿ ਚਾਰ ਕੁ ਮਹੀਨਿਆਂ ਬਾਅਦ ਉਹਦੀ ਇੰਜੈਕਟਰ ਦੀ ਨਾ ਲਾਈਟ ਆ ਜਾਂਦੀ ਸੀਗੀ ਤੇ ਮੇਰੇ ਤੋਂ ਟਾਈਮ ਨਹੀਂ ਸੀ ਲੱਗਦਾ। ਕੁਦਰਤੀ ਅੱਜ ਇਹ ਛੁੱਟੀ ਸੀਗੀ, ਆਪਾਂ ਭਾਜੀ ਕੋਲ ਪਹੁੰਚੇ ਆ। ਭਾਜੀ ਨੇ, ਤੁਸੀਂ ਯਕੀਨ ਮੰਨਿਓ, ਵੀਹ ਮਿੰਟ ਵੀ ਮੈਂ ਤੁਹਾਨੂੰ ਜ਼ਿਆਦਾ ਕਹਿ ਦਿੱਤੇ ਆ, ਵੀਹ ਕੁ ਮਿੰਟ ਦੇ ਵਿੱਚ ਹੀ ਜਿਹੜਾ ਮੇਨ ਨੁਕਸ ਸੀਗਾ ਉਹ ਫੜ ਕੇ ਕੰਪਿਊਟਰ ਨਾਲ ਦੱਸਦਾ ਵੀ ਆਹ ਟੁੱਟੀ ਵੀ ਆਹ ਚੱਕਰ ਵਾ ਇਹਦਾ ਪਿਆ। ਬਹੁਤ ਸੋਹਣਾ ਸਾਨੂੰ ਕੰਮ ਲੱਗਾ। ਭਾਜੀ ਨੂੰ ਪੁੱਛੋ ਕਿ ਮੈਂ ਕੋਈ ਪ੍ਰਮੋਸ਼ਨ ਭਾਜੀ ਦੀ ਪੈਸੇ ਲੈ ਕੇ ਨਹੀਂ ਕਰ ਰਿਹਾ, ਇਹ ਦਿਲ ਮਿਲੇ ਦੀ ਗੱਲ ਵਾ ਇਹ, ਅਹ ਕਿਉਂਕਿ ਹੁਣ ਜੇ ਕੋਈ ਹੋਰ ਬੰਦਾ ਹੁੰਦਾ ਸਾਨੂੰ ਉੱਥੇ ਅਹ, ਫਸਾ ਦਿੰਦਾ, ਲੈ ਵੀ ਭਾਜੀ ਦਸ ਹਜ਼ਾਰ ਲੱਗਣੇ ਆ, ਭਾਜੀ ਉੱਥੇ ਲੈ ਜਾਓ ਆਹ ਲੱਗਣੇ ਆ।
ਨਹੀਂ ਬਹੁਤ ਵਧੀਆ ਲੱਗਿਆ। ਬਿਲਕੁਲ।
ਇਹਨਾਂ ਚੀਜ਼ਾਂ ਤੋਂ ਬਚਾਇਆ ਭਾਜੀ ਨੇ ਤੇ ਹਾਂ।
ਬਸ ਆਹੀ ਹੈ, ਸਾਨੂੰ ਤਾਂ ਪਰਮਾਤਮਾ ਦੇ ਅਸੀਂ ਤਾਂ ਕਹਿੰਦੇ ਵੀ ਸਾਡਾ ਸਭ ਦਾ ਭਲਾ ਹੀ ਹੋਵੇ, ਵੀ ਸਹੀ ਉਹ ਜਿਹੜਾ ਗਾਹਕ ਜਾਵੇ ਵਧੀਆ ਅਗਲਾ ਡੀਲ ਕਰਕੇ ਭੇਜੇ। ਬਸ ਸਾਡੇ ਵੱਲੋਂ ਤੁਹਾਨੂੰ ਵੀ ਬਹੁਤ ਬਹੁਤ ਵੀ ਤੁਹਾਡਾ ਵੀ ਸਾਨੂੰ ਬਹੁਤ ਵਧੀਆ ਲੱਗਿਆ ਨੇਚਰ ਹੈ ਨਾ ਜੀ।
ਹਾਂਜੀ, ਚਲੋ। ਨਹੀਂ, ਬਹੁਤ ਵਧੀਆ ਲੱਗਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ।
ਪਰਿਵਾਰ ਚੜ੍ਹਦੀ ਕਲਾ 'ਚ ਰੱਖੇ। ਕਰਿਓ ਸ਼ੇਅਰ, ਕਮੈਂਟ। ਲਵ you all, ਆਪਦਾ ਖਿਆਲ।